ਚਿੰਨਣਾ ਪੂਰਾ ਪਿੱਛੇ ਨੂੰ ਹੋ ਬਾਈ ਸਾਰਾ ਕੋਲ ਤਾਰੇ ओके ਬਾਈ ਹਈ ਆ ਲਾ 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 ਹਾਂ ਜੀ ਹਾਂ ਜੀ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦਾ ਦੂਜੇ ਪਾਸੇ ਲਗਾਤਾਰ ਧਕੇਸ਼ਾਈ ਹੋ ਰਹੀ ਆ ਚਾਹੇ ਉਹ ਕਰਨਲ ਬਾਠ ਮਾਮਲਾ ਹੋਵੇ ਚਾਹੇ ਉਹ ਨਰਿੰਦਰ ਧੀਪ ਦਾ ਤੇ ਹੁਣ ਲਖੇ ਸਿਧਾਣੇ ਦਾ ਕੀ ਕਹਿਣਾ ਚਾਹੋਗੇ ਤੁਸੀਂ ਇਹ ਤੋਂ ਇਲਾਵਾ ਵੀ ਆਪਾਂ ਅੱਗੇ ਚੱਲ ਪਉ ਕੱਲ ਹੀ ਖਰੜ ਦੇ ਵਿੱਚ ਇੱਕ ਬੀਬੀ ਨੂੰ ਸ਼ਰਅ ਆਮ ਪੁਲਿਸ ਵਾਲਾ ਛੜਕ ਵਿਚਾਰੇ ਥੱਪੜ ਮਾਰ ਰਿਹਾ ਇੱਕ ਨਿਹੰਗ ਸਿੰਘ ਨੂੰ ਫੜ ਕੇ ਕੁੱਟਿਆ ਜਾ ਰਿਹਾ ਇਹ ਇੱਕ ਦਿਨ ਦੇ ਵਿੱਚ ਇੱਕ ਘਟਨਾ ਨੇ ਇੱਕ ਦਿਨ ਚ ਕਈ ਘਟਨਾਵਾਂ ਵਾਪਰ ਦੀਆਂ ਨੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਕਿਵੇਂ ਮਾਰਿਆ ਜਾ ਰਿਹਾ ਲੱਤਾਂ 'ਚ ਬਾਹਾਂ 'ਚ ਪੱਟਾਂ 'ਚ ਦਾ ਰੋਜ਼ ਗੋਲੀਆਂ ਮਾਰਦੇ ਆ ਪੰਚਾਰ ਦੇ ਇੱਕ ਕਹਾਣੀ ਬਣਾ ਲਈ ਇੱਕੋ ਹੀ ਕਹਾਣੀ ਘਟਦੇ ਆ ਜੀ ਅੱਜ ਇੱਕ ਮੁੰਡੇ ਦੇ ਗੋਲੀ ਮਾਰੀ ਇਹਨਾਂ ਦੇ ਲੱਤ 'ਚ ਕਹਿੰਦੇ ਜੀ ਪੁਲਿਸ ਦੀ ਗੱਡੀ 'ਚੋਂ ਭੱਜ ਨਿਕਲਿਆ ਸੀਗਾ ਜੇ ਭੱਜ ਗਿਆ ਸੀ ਫੜਿਆ ਕਿਉਂ ਨਹੀਂ ਗਿਆ ਗੋਲੀ ਮਾਰਨੀ ਸੀ ਜਾਂ ਜਦੋਂ ਵੀ ਇਹ ਕਿਸੇ ਦੇ ਗੋਲੀ ਮਾਰਦੇ ਆ ਲੱਤ ਬਾਹਾਂ 'ਚ ਕੋਈ ਕਹਾਣੀ ਦਾ ਰੋਂਦੇ ਆ ਆਸੀ ਰਿਕਵਰੀ ਕਰਾਉਣਗੇ ਜੀ ਇਹਨੇ ਕੱਢ ਕੇ ਅਸਲਾ ਸਾਡੇ ਚਲਾਤਾ ਜੀ ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜ ਗਿਆ ਜੀ ਜਵਾਬੀ ਕਾਰਵਾਈ ਚ ਇਹਦੇ ਗੋਲੀ ਮਾਰਤੀ ਪੀੜੀ ਪੀੜ ਦੇ ਵਿੱਚ ਤਿੰਨ ਨੌਜਵਾਨ ਝੂਠੇ ਮੁਕਾਬਲੇ ਇਥੋਂ ਚੱਕ ਕੇ ਲਾ ਜਾ ਕੇ ਮਾਰੇ ਬਟੰਡੇ ਮਾਰਿਆ ਪਟਿਆਲੇ ਦੇ ਵਿੱਚ ਮੁੰਡਾ ਇਹਨਾਂ ਨੇ ਜਿਵੇਂ ਸ਼ਿਕਾਰ ਖੇਡਦੇ ਨਾ ਸ਼ਿਕਾਰ ਸ਼ਿਕਾਰੀ ਸ਼ਿਕਾਰ ਖੇਡਣ ਜਾਂਦਾ ਤੇ ਨਾਲ ਦੇ ਸ਼ਿਕਾਰੀਆਂ ਨੂੰ ਕਹਿੰਦਾ ਵੀ ਤੂੰ ਤੂੰ ਸ਼ਿਕਾਰ ਕਰ ਤੂੰ ਇਧਰੋਂ ਘੇਰ ਮੈਂ ਇਧਰੋਂ ਗੋਲੀ ਮਾਰੋ ਮੁੰਡੇ ਦੇ ਹੱਥ ਖੜੇ ਕਰਾ ਕੇ ਬਾਹਰ ਕੱਢ ਕੇ ਉਹਨੂੰ ਗੱਡੀ ਦੇ ਵਿੱਚੋਂ ਤੇ ਇੱਕ ਦੂਜੇ ਨਾਲ ਐ ਮਖੌਲ ਕੇ ਡਾਂ ਕਰਦੇ ਵੀ ਤੂੰ ਮਾਰਿਆ ਕਿ ਮੈਂ ਮਾਰੂਗਾ ਤੂੰ ਮਾਰਿਆ ਕਿ ਮੈਂ ਮਾਰਾਂ ਮੁੰਡਾ ਪਾ ਕੇ ਪੋਸਟਮਾਨ ਰਿਪੋਰਟਾਂ ਦੇ ਵਿੱਚ ਆ ਗਿਆ ਉਹ ਮੁੰਡੇ ਤੇ ਸਿਰ ਚ ਫਾਇਰ ਮਾਰਿਆ ਢੂਹੀ ਚ ਮਾਰੇ ਮੈਗਨੋ ਫਾਇਰ ਮਾਰ ਕੇ ਮੁੰਡਾ ਮਾਰਤਾ ਪਰ ਹੈਰਾਨੀ ਦੀ ਗੱਲ ਦੇਖੋ ਇਹ ਪੰਜਾਬ ਦਾ ਇਹ ਮੈਨੂੰ ਲੱਗਾ 80 90 ਦੇ ਦੌਰ ਦੇ ਵਿੱਚ ਜਦੋਂ ਝੂਠੇ ਮੁਕਾਬਲੇ ਸਾਡੇ ਨੌਜਵਾਨਾਂ ਦੇ ਹੋ ਰਹੇ ਸੀ ਨਾ ਸ਼ਾਇਦ ਉਹਨਾਂ ਵੇਲਿਆਂ ਦੇ ਵਿੱਚ ਵੀ ਬਿਆੰਤਾ ਸੀ ਜਿਹੜਾ ਉਹ ਵੀ ਸ਼ਾਇਦ ਐ ਖੁੱਲੇ ਆਵੋ ਜੰਤਕ ਤੌਰ ਤੇ ਅਖਬਾਰਾਂ ਦੇ ਜਰੀਏ ਬਿਆਨਾਂ ਦੇ ਜਰੀਏ ਵਧਾਈ ਨਾ ਦਿੰਦਾ ਹੋਵੇ ਵੀ ਆਹਾ ਸਾਡੇ ਪੁਲਿਸ ਵਾਲਿਆਂ ਨੇ ਆਹ ਕੰਮ ਕੀਤਾ ਤੇ ਜਿੱਦੋਂ ਪਟਿਆਲੇ ਮੁੰਡਾ ਮਾਰਿਆ ਨਾ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਸ਼ਲਾਘਾ ਜੋ ਕੰਮ ਕੀਤਾ ਜੇ ਉਸ ਮੁੰਡੇ ਨੇ ਬੱਚਾ ਚੱਕਿਆ ਸੀ ਉਹ ਮੁੰਡਾ ਫੜ ਲਿਆ ਗਿਆ ਸੀ ਥੋਡੇ ਕੋਲ ਅਦਾਲਤ ਸੀਗੀ ਥੋਡੇ ਕੋਲੇ ਜੱਜ ਨੇ ਸੋਡੇ ਕੋਲ ਕਾਨੂੰਨ ਨੇ ਜੇਲਾ ਨੇ ਮਾਰਨ ਦੀ ਸਾਨੂੰ ਕਿਹਨੇ ਅਗਰ ਦਿੱਤੀ ਆ ਸੋ ਜਿਹੜਾ ਇਹ ਪੁਲਿਸ ਦਾ ਜ਼ਬਰ ਹੈ ਪੁਲਿਸ ਰਾਜ ਬਣ ਗਿਆ ਪੁਲਿਸਟੇਟ ਬਣ ਚੁੱਕੀ ਆ ਇੰਨੀਆਂ ਪਾਵਰਾਂ ਇੰਨੀਆਂ ਉੱਥੇ ਪੁਲਿਸਾਂ ਨੂੰ ਸਾਨੂੰ ਹਵਾਲਾ ਚ ਬੰਦ ਹੋਣਾ ਨੂੰ ਪਤਾ ਕੀ ਕਹਿੰਦੇ ਆ ਕਹਿੰਦੇ ਸੋਣੇ ਯਾਰ ਕਰਨਾ ਇੱਥੇ ਸ਼ਕਤੀ ਨੂੰ ਲਿਆਉਣੇ ਆ ਨਾਲੇ ਕੁੱਟਦੇ ਆ ਨਾਲੇ ਤੜ ਸਾਡੇ ਤੜਕੇ ਪੈਰੀ ਹੱਥ ਲਾਗਣਾ ਹੈ ਪੈਸੇ ਦੇ ਕੇ ਜਾਂਦੇ ਆ ਤੇ ਜਿਹੜੀ ਬਾਕੀ ਕਹਾਣੀ ਹੋਈ ਆ ਉਹਦਾ ਮੈਂ ਕਈ ਵਾਰੀ ਦੁਹਰਾਇ ਚੁੱਕਿਆ ਵੀ ਜੋ ਸਾਡੇ ਨਾਲ ਹੋਇਆ ਇੱਕ ਗੱਲਣ ਲੱਖੇ ਇਹਦੇ ਚ ਐਡ ਕਰ ਦਈਏ ਆ ਮੈਂ ਭਾਈ ਬਿਆਨ ਬਿਆਨ ਵਾਲੀ ਗੱਲ ਪੂਰੀ ਬਿਆਨ ਦੱਸ ਦਿਓ ਮੈਂ ਕਿਹਾ ਉਹ ਨਹੀਂ ਤਾਂ ਉਹ ਜੋ ਆਪਣੇ ਪੰਜਾਬ ਚ ਹੋਇਆ ਪਹਿਲਾਂ ਮੈਂ ਅੱਜ ਜਿਹੜਾ ਜਿੱਥੇ ਘਟਨਾ ਹੋਈ ਆ ਤਪੇ ਨਾਕੇ ਦੇ ਉੱਤੇ ਜਿੱਦੇ ਸਾਡੀ ਕੁੱਟਮਾਰ ਹੋਈ ਸਾਨੂੰ ਚੱਕ ਕੇ ਲੈ ਗਏ ਆ ਉਸ ਥਾਣੇ ਦਾ ਬਖੂਆ ਬਣਦਾ ਸੀਗਾ ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਹਸਪਤਾਲ ਦੇ ਵਿੱਚੋਂ ਹੁਣ ਸਾਨੂੰ ਹਸਪਤਾਲ ਛੁੱਟੀ ਦਿੱਤੀ ਗਈ ਆ ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ ਕਿਉਂਕਿ ਇਹ ਪਹਿਲਾਂ ਤੋਂ ਹੀ ਹੁੰਦਾ ਆਇਆ ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ ਤੇ ਇਹਨਾਂ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਬੰਦੇ ਸੀ ਉਹ ਬਚਾਏ ਸਮੇਂ-ਸਮੇਂ ਤੇ ਉਹਨਾਂ ਨੂੰ ਬਰੀ ਵੀ ਕਰਾਇਆ ਜੀ ਅੱਜ ਉਹ ਜੇਲ੍ਹਾਂ 'ਚ ਵੀ ਹੈ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹੀ ਦਿੱਤੀਆਂ ਜਾ ਰਹੀਆਂ ਨੇ ਤੇ ਇਹਦਾ ਸਾਡੇ ਕੋਲ ਸਾਹਮਣੇ ਜਿਹੜਾ ਕੱਲ ਸਾਬਤ ਹੋ ਗਈ ਗੱਲ ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਜਾ ਕਰਾਇਆ ਬੰਦਿਆਂ ਦਾ ਸਾਡੇ ਕਿਸੇ ਬੰਦੇ ਦੀ ਗੁਜ਼ਾਰੂ ਨਹੀਂ ਪੀਤੀ ਤੁਸੀਂ ਹਰਾਨੀ ਦੇਖੋ ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ ਨਾਲ ਨਾਲ ਦਸਤਕਰਾ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ ਉਹ ਡਾਕਟਰ ਕਹਿਣਗੇ ਮੈਨੂੰ ਦਾਰੂ ਪੀਤੀ ਹੋਈ ਸੀ ਸੋ ਹੁਣ ਇਹ ਆ ਆ ਦੇ ਮੈਂ ਬਾਈ ਨੇਮ ਨਾਲ ਲਖਾਏ ਆ ਬਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਏ ਆ ਜਿਵੇਂ ਬਾਈ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਨਾਂ ਲਿਖਾਇਆ ਵੀ ਆਹਾ ਆਹ ਬੰਦਿਆਂ ਨੇ ਸਾਡੇ ਨਾਲ ਆਹਾ ਕੀਤਾ ਹੁਣ ਦੇਖਦੇ ਆ ਕੀ ਕਾਰਵਾਈ ਕਰਦੇ ਆ ਅਗਲੀ ਗੱਲ ਬਾਈ ਤੁਸੀਂ ਨਹੀਂ ਬਸ ਉਹ ਇਕੱਲੀ ਇੱਕ ਗੱਲ ਐਡ ਕਰ ਦਈਏ ਫਿਰ ਲਖਾਇ ਅੱਗੇ ਦੱਸੂ ਕਿ ਇਹ ਕੁਝ ਫਿਰਕਿਆਂ ਨੂੰ ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਸੀਆ ਤਸ਼ੱਦਦ ਇੱਥੋਂ ਤੱਕ ਹੀ ਰੁਕੂਗਾ ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ ਸੁਮੇਧ ਸੈਣੀ ਦੇ ਵਿਕਟਮ ਕੌਣ ਸੀਗੇ ਉਹ ਕੋਈ ਇਕੱਲੇ ਸਿੱਖ ਨਹੀਂ ਸੀਗੇ ਹਿੰਦੂ ਵੀ ਸੀ ਕੋਈ ਇੱਕ ਵਰਗ ਨਹੀਂ ਸੀ ਸਾਰੇ ਹੀ ਸੀਗੇ ਜਦੋਂ ਇਹ ਚੀਜ਼ ਹੁੰਦੀ ਹੈ ਨਾ ਤਾਂ ਉਹ ਗੱਲ ਚਾਰ ਚਫੇਰੇ ਜਾਂਦੀ ਹੈ ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਕਿ ਪੁਰਸ਼ੀਅਤ ਤਸ਼ੱਦਦ ਰੁਕਣਾ ਨਹੀਂਗਾ ਇਹ ਇਹ ਵਾਅਦਾ ਜਾਣਾ ਹੈ ਰੁਕਣਾ ਕਿਨੇ ਯਾਰ ਮੈਨੂੰ ਦੱਸੋ ਰੁਕਣਾ ਸਿਵਲ ਗਵਰਨਮੈਂਟ ਨੇ ਹੈ ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਹੈ ਤੁਹਾਨੂੰ ਉਹਨਾਂ ਦਾ ਜਲੂਸ ਕਿਤੇ ਸਿੱਖਿਆ ਕਰਨ ਤੀ ਜੀ ਨਿਕਲ ਰਿਹਾ ਹੈ ਕਿਤੇ ਲੈਂਡ ਪੂਲਿੰਗ ਚ ਨਿਕਲ ਰਿਹਾ ਹੈ ਕਿਤੇ ਨਸ਼ਿਆਂ ਵਰੋ ਤੇ ਜਾਇ ਦੇ ਯੁੱਧ ਚ ਨਿਕਲ ਰਿਹਾ ਹੈ ਤਉਦੋ ਕੀ ਹੁੰਦਾ ਜਦੋਂ ਗਵਰਨਮੈਂਟ ਫੇਲ ਹੋ ਜੇ ਉਦੋਂ ਪਤਾ ਕੀ ਹੁੰਦਾ ਪੁਲਿਸ ਨੂੰ ਆਗ ਦਿੰਦੇ ਖੁੱਲੇ ਚੱਕ ਦਿਓ ਫੱਟੇ ਅੱਜ ਉਹੀ ਹੋ ਰਿਹਾ ਮੈਨੂੰ ਦੱਸੋ ਇੱਕ ਹੌਲਦਾਰ ਇੱਕ ਥਾਣੇਦਾਰ ਇੱਕ ਡੀਐਸਪੀ ਤਿੰਨੇ ਇਨਵੋਲਵ ਨੇ ਲਖੇ ਵਾਲੇ ਕੇਸ ਚ ਔਰ ਫੇਰ ਤੁਸੀਂ ਸਾਨੂੰ ਮਜਬੂਰੀ ਚੋਂ ਤੂੰ ਬਰਨਾਲੇ ਤੋਂ ਚੱਲ ਕੇ ਇੱਥੇ ਆਉਣਾ ਪਿਆ ਤੁਸੀਂ ਆਪਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ ਇਹਦੇ ਕਰਕੇ ਅਸੀਂ ਇੱਥੇ ਆਏ ਆਂ ਅੱਜ ਪਲੀਜ਼ ਅੱਗੇ ਕੰਟੀਨਿਊ ਕਰੋ ਅੱਛਾ ਅਗਲੀ ਗੱਲ ਜਿਹੜੀ ਅਸੀਂ ਹੁਣ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਆਂ ਕਿ ਜੇ ਇਹ ਜ਼ਬਰ ਰੋਕਣਾ ਜਿਹੜਾ ਪੁਲਿਸ ਦਾ ਜ਼ਬਰ ਆ ਤਸ਼ੱਦਦ ਦਾ ਜਿਹੜਾ ਖੁੱਲੀਆਂ ਛੋਟਾਂ ਮੁੱਖ ਮੰਤਰੀਆਂ ਦਿੱਤੀਆਂ ਹੋਣਗੋ ਜੋ ਮਰਜ਼ੀ ਕਰਦੇ ਹੋ ਸੋਡੀ ਪਿੱਠ ਤੇ ਅਸੀਂ ਖੜੇ ਆਂ ਕੋਈ ਤੁਹਾਡੇ ਵੱਲ ਝਾਕ ਨਹੀਂ ਸਕਦਾ ਭਰਾਵੋ ਇਹਨੂੰ ਲੋਕ ਲਹਿਰ ਹੀ ਰੋਕ ਸਕਦੀ ਹੈ ਜੇ ਤੁਸੀਂ ਅੱਜ ਵੀ ਨਾ ਉੱਠੇ ਵੀ ਆਪਾਂ ਕੀ ਲੈਣਾ ਸਾਡਾ ਤਾਂ ਕੋਈ ਮਸਲਾ ਨਹੀਂ ਜਿਹਨੂੰ ਮਰਜ਼ੀ ਰਾਹ ਖੜੇ ਜਾਂਦੇ ਨੂੰ ਚਾਕੇ ਚਪੇੜੇ ਮਾਰ ਕੇ ਬੰਦ ਕਰ ਦੇਣਗੇ ਜਿਹਦੇ ਮਰਜ਼ੀ ਪਰਚਾ ਦੇਣਗੇ ਜਿਹਦੇ ਮਰਜ਼ੀ ਲੱਤਾਂਾਂ ਦੀ ਗੋਲੀ ਮਾਰ ਦੇਣਗੇ ਜਿਹਦਾ ਮਰਜ਼ੀ ਝੂਠਾ ਮੁਕਾਬਲਾ ਬਣਾ ਕੇ ਮਾਰ ਦੇਣਗੇ ਤੇ ਹਾਲਾਤ ਬਣਨੇ ਆ ਇਹ ਵਾਰੀ ਸਭ ਦੀ ਆਉਣੀ ਆ ਮੰਨ ਲਓ ਸਾਡ ਨਾਲ ਘਟਨਾ ਵਾਪਰੀ ਜਿਹੜੇ ਬੰਦੇ ਸਾਨੂੰ ਗਾਲ ਕੱਢ ਕੇ ਸ਼ੀਸ਼ਾ ਲੈ ਗਲਤ ਸਿਆਰਾ ਕਰਕੇ ਗਏ ਜੇ ਕੋਈ ਵੀ ਬੰਦਾ ਉਹਨਾਂ ਨੂੰ ਕਿਹੜਾ ਬੰਦੇ ਇਹ ਕੌਣ ਆ ਕੋਈ ਵੀ ਬੰਦਾ ਕੋਈ ਧੀ ਭੈਣ ਨਾਲ ਆਪਣੀ ਮਾਂ ਨਾਲ ਘਰ ਵਾਲੇ ਨਾਲ ਗੱਡੀ ਤੇ ਆਉਂਦਾ ਹੁੰਦਾ ਉਹ ਕੀ ਮਹਿਸੂਸ ਕਰਦਾ ਪਿੱਛੇ ਵੀ ਬੰਦਾ ਪਿੱਛੇ ਵੀ ਤੇ ਇਹੀ ਕਰਦੇ ਆਏ ਹੋਣੇ ਉਹ ਕਿਨੇ ਰਿਐਕਟ ਕਰਤਾ ਬਾਕੀਆਂ ਨੇ ਨਹੀਂ ਕੀਤਾ ਲੋ ਚੁੱਪ ਕਰਕੇ ਲੰਘ ਜਾਂਦੇ ਆ ਸੋ ਚੁੱਪ ਦਾ ਵੇਲਾ ਨਹੀਂ ਅਸੀਂ 13 ਤਰੀਕ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜੇ ਝੂਠੇ ਮੁਕਾਬਲੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਲੱਤਾਂ ਚ ਬੂਗੋਲੀਆਂ ਮਾਰ ਰਹੇ ਆ ਝੂਠੇ ਪਰਚੇ ਦਰਜ ਕਰ ਰਹੇ ਆ 13 ਤਰੀਕ ਨੂੰ ਵੱਡਾ ਇਕੱਠ ਕਰਕੇ ਫੈਸਲਾ ਕੁੰ ਲੜਾਈ ਲੜਨ ਜਾ ਰਹੇ ਆ ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਨਹੀਂ ਫਿਰ ਕੱਲੇ ਕੱਲੇ ਛੱਤਰ ਖਾਓਗੇ ਖਾਈ ਜੋ ਤੁਹਾਡੀ ਮਰਜ਼ੀ ਹੈ ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ ਮੈਨੂੰ ਇਹ ਦੱਸੋ ਕਿ ਬਿਕਰਮ ਸਿੰਘ ਮਜੀਠੀਏ ਨਾਲ ਕੁਝ ਵੀ ਹੋਵੇ ਤਾਂ ਇਹ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ ਅੱਜ ਕਿ ਸਾਰੇ ਇੱਕ ਦੂਜੇ ਨਾਲ ਮਿਲੇ ਨੇ ਕਿਤੇ ਵੀ ਪੁਲਿਸ ਆ ਤਸ਼ੱਦਦ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ ਕੋਈ ਪਾਰਟੀ ਦਾ ਲੀਡਰ ਕੋਈ ਪੰਜਾਬ ਪ੍ਰੇਮੀ ਕਿਸੇ ਨੇ ਬੋਲਿਆ ਪੀਲੀ ਬੀਤ ਵਾਲੇ ਪੁਲਿਸ ਮੁਕਾਬਲੇ ਬਾਰੇ ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ ਸਭ ਚੁੱਪ ਨੇ ਕਿਉਂ ਚੁੱਪ ਨੇ ਕਿਉਂਕਿ ਰਲੇ ਤੇ ਮਿਲੇ ਨੇ ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟਾ ਅਗਲੀ ਵਾਰੀ ਅਸੀਂ ਲੁੱਟਾਂਗੇ ਤੇਰੇ ਕੇਸ ਚ ਮੈਂ ਮਦਦ ਕਰੂੰ ਮੈਨੂੰ ਦੱਸੋ ਸਾਬਤ ਨਹੀਂ ਹੋਇਆ ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ ਆ ਭਾਜਪਾ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਜਿਹੜੀ ਅੱਜ ਆਪ ਪਾਰਟੀ ਪਾ ਰਹੀ ਐ ਇਹਦੋਂ 20 ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ ਦੱਸ ਦਿਓ ਮੈਨੂੰ ਉਹ ਸੁਮੇਲ ਸੈਣੀ ਤੇ ਕੇਪੀਐਸ ਗਿੱਲ ਕਿਦੇ ਵੇਲੇ ਸੀ ਇਨ੍ਹਾਂ ਪਾਰਟੀਆਂ ਦੇ ਵੇਲੇ ਹੀ ਸੀ ਪਾਣੀ ਦੇ ਮਾਮਲੇ ਜੋ ਸਤਿਆਨਾਸ਼ ਹੋਇਆ ਪੰਜਾਬ ਦਾ ਕਿਹੜੀ ਪਾਰਟੀ ਨੇ ਨਹੀਂ ਕੀਤਾ ਔਰ ਸਭ ਤੋਂ ਵੱਡਾ ਕਾਣ ਕਾਂਗਰਸ ਨੇ ਕੀ ਹੈ ਸਭ ਮਿਲੇ ਜੁਲੇ ਨਹੀਂਗੇ ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ ਪੰਜਾਬ ਵਾਲਿਆਂ ਨੂੰ ਕਰਨਾ ਪਊਗਾ ਲੋਕਾਂ ਨੂੰ ਕਰਨਾ ਪਊਗਾ ਨਹੀਂ ਤਾਂ ਇਹਨਾਂ ਨੇ ਵਾਰੀ ਬੰਨੀ ਹੋਈ ਆ ਉੱਥੇ ਮੁੰਡਾ ਜਸ਼ਨਪ੍ਰੀਤ ਹੈ ਮਰ ਗਿਆ ਗੋਲੀ ਮਾਰ ਕੇ ਪਤਾ ਕੀ ਕਹਿ ਰਹੇ ਸੀ ਜੀ ਕੋ ਇਹਨਾਂ ਨੂੰ ਆਪ ਵਾਲਿਆਂ ਨੂੰ ਪਿੰਡਾਂ ਚ ਨਾ ਵੜਨ ਦਿਓ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸ ਹੀ ਨਹੀਂ ਵੜਨ ਦਿੱਤੇ ਸੀ ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ ਤੇ ਖਟਿਆ ਕੀ ਉਹੀ ਸਰਪੰਚਾਂ ਦੇ ਕਾਗਜ਼ ਕੈਨਸਲ ਕਰਾਓ ਤੇ ਇੱਕ ਜਣਾ ਬਣ ਜੇ ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਿਸੀ ਜ਼ਬਰ ਨਾ ਹੋਵੇ ਇਹਦੀ ਨੀਤੀ ਕੀ ਹੈ ਮੁੱਖ ਮੰਤਰੀ ਜਾਂ ਉਥੋਂ ਦਾ ਐਸਐਸਪੀ ਥਾਣੇਦਾਰ ਜ਼ਿੰਮੇਦਾਰ ਕਿਵੇਂ ਬਣਾਏ ਜਾਣ ਇਹਨਾਂ ਨੀਤੀਆਂ ਤੇ ਡਿਟੇਲ ਚ ਜਾਣਾ ਪਊਗਾ ਜੇ ਆਪਾਂ ਡਿਟੇਲ ਚ ਨਾ ਗਏ ਸਾਡੇ ਨਾਲ ਆਹੀ ਹੋ ਅਗਲੀ ਵਾਰੀ ਕੋਈ ਹੋਰ ਪਾਰਟੀ ਉਦੋਂ ਬਾਅਦ ਕੋਈ ਹੋਰ ਪਾਰਟੀ ਤੇ ਜੁੱਤੀਆਂ ਉਹਨਾਂ ਦੀਆਂ ਸਿਰ ਸਾਡਾ ਜੇ ਇਹਨੂੰ ਰੋਕਣਾ ਹੈ ਤਾਂ ਨੀਤੀ ਤੇ ਆਓ ਮੁੱਦਿਆਂ ਦੀ ਰਾਜਨੀਤੀ ਤੇ ਆਓ ਵਰਨਾ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚੋਂ ਕਿਨੇ ਕਿਹਾ ਸੀ ਅਰਵਿੰਦ ਕੇਜਰੀਵਾਲ ਨੇ ਕੇਰੇ ਵੀ ਨੂੰ ਵਧਾ ਦੇਾਂਗੇ ਕਿੰਨਾ ਵਧਿਆ 288 ਕਰੋੜ ਤੇ ਪੈਸਾ ਕਿਹਦੀ ਜੇਬ 'ਚ ਜਾ ਰਿਹਾ ਪਾਲਿਆਂ ਦੇ ਪਹਿਲਾਂ ਕੀ ਦੀ ਜੇ ਚ ਜਾ ਰਹੇ ਕਾਂਗਰਸੀਆਂ ਦੇ ਉਦੋਂ ਪਹਿਲਾਂ ਕੀਤੇ ਜਾ ਰਹੇ ਅਕਾਲੀਆਂ ਦੇ ਤੇ ਭਾਜਪੀ ਦੇ ਆ ਸਿਸਟਮ ਹੈ ਇਹਨਾਂ ਦਾ ਕਿ ਇਹਦੇ ਕੰਢੇੜੇ ਚੜੋ ਸਰਕਾਰ ਬਣਾ ਲਓ ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਕਢੇੜੇ ਚੜ ਕੇ ਇਹਨਾਂ ਨੇ ਬਣਾ ਲਈ ਹੁਣ ਇਹ ਪਤਾ ਕੀ ਕਹਿਣਗੇ ਵੇਖੋ ਜੀ ਆਪ ਗੰਦੀ ਸਾਨੂੰ ਚੁਣ ਲਓ ਓਏ ਤੁਸੀਂ ਤਾਂ ਪਹਿਲਾਂ ਦੇ ਗੰਦੇ ਹੋ ਲਿਸਟਡ ਹੋ ਤੁਹਾਨੂੰ ਕ ਬਣਾਈਏ ਲੋਕ ਕਿਉਂ ਨਾ ਬਣਨ ਲੋਕਾਂ ਦੀ ਨੀਤੀ ਕਿਉਂ ਨਾ ਮੰਨੀ ਜਾਵੇ ਸੋ ਹੁਣ ਅਸੀਂ ਅਖੀਰ ਤੇ ਅਪੀਲ ਕਰਦੇ ਆਂ ਇੱਕ ਨੰਬਰ ਮੈਂ ਬਾਈਮ ਤੋਜ ਸਿੰਘ ਮਾਨ ਦਾ ਬੋਲੂਗਾ ਉਹ ਸਾਰੇ ਧਿਆਨ ਨਾਲ ਸੁਣ ਕੇ ਉਹਨੂੰ ਨੋਟ ਕਰ ਲਿਓ ਕਿਉਂਕਿ ਜਿਹੜੇ ਵੀ ਪੀੜਤ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੇ ਨੌਜਵਾਨ ਝੂਠੇ ਮੁਕਾਬਲਿਆਂ ਜਿਨ੍ਹਾਂ ਨੇ ਮਾਰੇ ਆ ਪਿਛਲੇ 2-3 ਸਾਲ ਦੇ ਵਿੱਚ ਜਿਨ੍ਹਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਨੇ ਉਹ ਸਾਰੇ ਪਰਿਵਾਰ ਸਾਡੇ ਨਾਲ ਇਸ ਨੰਬਰ ਤੇ ਬਾਈਮ ਤੋਜ ਨਾਲ ਸੰਪਰਕ ਕਰਨ ਕਿਉਂਕਿ ਅਸੀਂ ਇਹ ਜਿਹੜੀਆਂ ਗੱਲਾਂ ਜਨਤਕ ਵੀ ਕਰਨੀਆਂ ਨੇ ਤੇ ਨਾਲ ਦੀ ਨਾਲ ਇਹ ਹਾਈ ਕੋਰਟ ਵਗੈਰਾ ਜਾਂ ਹੋਰ ਕੋਰਟਾਂ ਦੇ ਵਿੱਚ ਜਾਂ ਹਿਊਮਨ ਰਾਈਟ ਦੇ ਵਿੱਚ ਵੀ ਅਸੀਂ ਲੈ ਕੇ ਜਾਣੀਆਂ ਨੇ ਆਪਾਂ ਟੀਮ ਬਣਾਵਾਂਗੇ हां ਕਿਉਂਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਟੀਮ ਬਣਾ ਕੇ ਲੜਾਈ ਲੜਨ ਜਾ ਰਹੇ ਹਾਂ ਪੂਰੇ ਪੰਜਾਬ ਦੇ ਪੁਲਿਸਾਂ ਤਸ਼ੱਦਦ ਦੀ ਲੜਾਈ ਤੇ ਇਹਦੇ ਲਈ ਮੈਂ ਅਪੀਲ ਕਰਦਾ ਵੀ ਅਸੀਂ ਨੰਬਰ ਜਿਹੜਾ ਬੋਲ ਰਹੇ ਆ ਇਹ ਧਿਆਨ ਨਾਲ ਸੁਣ ਲਿਓ ਬਾਈ ਨੰਬਰ ਬੋਲਦੇ ਤੁਹਾਡਾ 81 95 99 5923 81 95 99 9023 ਇਹ ਮੇਰਾ ਨੰਬਰ ਹੈ ਤੁਸੀਂ ਜੋ ਵਿਕਟਮ ਨੇ ਮੈਂ ਫੇਰ ਕਹੂੰਗਾ ਸਾਸਰੀ ਕਾਲ ਤੇ ਫਲਾਨੀ ਗੱਲ ਉਹ ਵਾਲੇ ਨਹੀਂ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਨਾਲ ਜੋ ਜੋ ਹੋਇਆ ਜੋ ਸਾਨੂੰ ਪਤਾ ਉਹ ਤਾਂ ਸੀ ਆਪ ਗੱਲ ਕਰਾਂਗੇ ਤਾਂ ਜੋ ਇਸ ਸੰਘਰਸ਼ ਨੂੰ ਇੱਕ ਥਾਂ ਤੇ ਲਿਆਂਦਾ ਜਾਵੇ ਇੱਕ ਥਾਂ ਤੇ ਲਿਆ ਕੇ ਪੰਜਾਬ ਇਹ ਲੜਾਈ ਲੜੇ ਇਹ ਸਿਰਫ ਲੜਾਈ ਦਾ ਮਤਲਬ ਇਹ ਨਹੀਂ ਕਿ ਆਪ ਉਹਰੋਦ ਕੁਝ ਕਰਨਾ ਨਹੀਂ ਇੱਕ ਸਿਸਟਮ ਬਣਾਉਣਾ ਹੈ ਜੀਦੇ ਚ ਕੋਈ ਆਪ ਕਾਂਗਰਸੀ ਕਾਲੀ ਭਾਜੀ ਬੀਜੇਪੀ ਧੱਕਾ ਨਾ ਕਰ ਸਕਣ ਔਰ ਉਹ ਸਿਸਟਮ ਪੁਲਿਸ ਦੇ ਵਿਰੁੱਧ ਅਕ ਨਹੀਂਤੀ ਕੀ ਹੋਊਗੀ ਔਰ ਉਹਦੇ ਤੇ ਪੈਰਾ ਪੰਜਾਬ ਨੂੰ ਦੇਣਾ ਹੋਊ ਇਸ ਸਰਕਾਰ ਨੂੰ ਮੰਨਣਾ ਪਊ ਨਹੀਂ ਤਾਂ ਇਹ ਜਾਣਗੇ ਔਰ ਜਿਹੜੇ ਨਵੇਂ ਆਉਣਗੇ ਇਸ ਸ਼ਰਤ ਤੇ ਆਉਣਗੇ ਕਿ ਪੁਲਿਸ ਨੂੰ ਐ ਨਕੇਲ ਪਾਈ ਜਾਊਗੀ ਰੱਖੇ ਬਈ ਸ਼ਾਨ ਵੀ ਕਰਦੇ ਉਸਤਾਦ ਜਗਾ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਫੈਸਲਾ ਕਰਕੇ ਦੱਸ ਦਾਂਗੇ ਵੀ ਕਿਹੜੀ ਜਗਾ ਰੱਖਾਂਗੇ ਪੰਜਾਬ ਦੇ ਮੈਂ ਦਰਦੀ ਲੋਕਾਂ ਨੂੰ ਅਪੀਲ ਕਰਦਾ ਬਾਈ ਪੈਰ ਜੁੱਤੀ ਨਾ ਪਾਇਓ ਅੱਜ ਅਸੀਂ ਸਾਡੀ ਨਹੀਂ ਅਸੀਂ ਤਾਂ ਆਪਣੀ ਲੜਾਈ ਲੜੀ ਆ ਸਾਨੂੰ ਬਹੁਤ ਇਥੋਂ ਥ੍ਰੈਟਾ ਹੈ ਪੁਲਿਸ ਵੱਲੋਂ ਇਹਨਾਂ ਡੀਐਸਪੀਆ ਵੱਲੋਂ ਕਿ ਹਾਂ ਕੋਈ ਗੱਲ ਨਹੀਂ ਲੱਖਾ ਸਾਂ ਦਾਖਲ ਤਾਂ ਹੋ ਗਿਆ ਕਨਾਲਾ ਜੋ ਕਰਾਉਣਾ ਫਿਰ ਅੱਗੇ ਅੱਗੇ ਪੁਲਿਸ ਦਿਹਾੜ ਦੇਖੇਗਾ ਅਈਦਾ ਲੜਾਂਏ ਕੋਈ ਗੱਲ ਨਹੀਂ ਸਾਨੂੰ ਕੋਈ ਪ੍ਰਵਾਹ ਨਹੀਂ ਧਮਕੀਆਂ ਦਿੰਦੇ ਆ ਕੀ ਸੁਨੇਹ ਭੇਜਦੇ ਆ ਅਸੀਂ ਲੜਾਈ ਆਪਦੀ ਸ਼ੁਰੂ ਕਰਤੀ ਬਿਆਨ ਕਰਾਤੇ ਮਕਾਨ ਤੱਕ ਲੈ ਕੇ ਜਾਵਾਂਗੇ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਵੀ ਹੋਰ ਇਹ ਪੰਜਾਬ ਦੇ ਮਾਮਾ ਦੇ ਪੁੱਤ ਨਾ ਮਾਰਨ ਮਾਰਦੇ ਵਧਾ ਕਿਉਂ ਆ ਫੀਤੀਆਂ ਵਧਾਉਣ ਲਈ ਸਟਾਰ ਵਧਾਉਣ ਲਈ ਮੈਨੂੰ ਗੱਲ ਸੁਣਾਈ ਕਿਸੇ ਨੇ ਉਹ ਵੀ ਪੁਲਿਸ ਮੁਲਾਜ਼ਮ ਰਿਟਾਇਰ ਹੋਇਆ ਸੀ ਕਹਿੰਦਾ ਕਿ ਡੀਐਸਪੀ ਸੀਗਾ ਉਹ ਡੀਐਸਪੀ ਨੂੰ ਡੀਐਸਪੀ ਦੇ ਸਬ ਇੰਸਪੈਕਟਰ ਨੂੰ ਪਤਾ ਕੀ ਪੁੱਛਦਾ ਵੀ ਆ ਇੱਕ ਤੇਰਾ ਹੋਰ ਰੈਂਕ ਕਦੋਂ ਸਟਾਰ ਕਦੋਂ ਵਧੂਗਾ ਉਹਨੇ ਦੋ ਦੀ ਘਾਟ ਐ ਦੋ ਮੇਰੇ ਕੋਲ ਫੜੇ ਹੋਏ ਐ ਲੈ ਜਾ ਕੌਣ ਜਿਹੜੇ ਕੋਈ ਵਿਚਾਰੇ ਬੇਗਸੂਰ ਫੜੇ ਵੀ ਤੇ ਚੱਕ ਕੇ ਮਾਰ ਦੇ ਮੁਕਾਬਲਾ ਬਣਾ ਦੇ ਤੇਰੇ ਸਟਾਰਕ ਹੋਰ ਮੋੜੇ ਲੱਗ ਜੂਗਾ ਇਹ ਦੌਰ ਰਿਹਾ ਪੰਜਾਬ ਚ ਤੇ ਉਹੀ ਕੁਝ ਹੋਣਾ ਦੇਖੀ ਨਹੀਂ ਰਿਹਾ ਡੀਜੀਪੀ ਡਿਸਕਾਂ ਦਿੰਦਾ ਜਿਹੜਾ ਬੰਦਾ ਇੱਥੇ ਕਿਸੇ ਦੇ ਗੋਲੀ ਨਾਲ ਡੀਜੀਪੀ ਵੱਲੋਂ ਡਿਸਕ ਸਨਮਾਨ ਸਪੈਸ਼ਲ ਟਵੀਟ ਹੁੰਦੇ ਆ ਉਹਦੇ ਹੱਕ ਚ ਮੁੱਖ ਮੰਤਰੀ ਵੱਲੋਂ ਤਾਂ ਫਿਰ ਉਹੀ ਕੋ ਚੱਲ ਪਿਆ ਯਾਰ ਇੱਕ ਹੋਰ ਦੱਸੋ ਇਹ ਜਿਹੜੇ ਪੁਲਿਸ ਵਾਲੇ ਨੇ ਜਿਹੜੇ ਕੰਮ ਕਰਦੇ ਨੇ ਕੀ ਇਹ ਉਹੀ ਕਮਾਊ ਪੁੱਤ ਨਹੀਂ ਜੋ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਨੇ ਦੱਸ ਦਿਓ ਨਹੀਂ ਤਾਂ ਤੁਹਾਡੇ ਸਾਹਮਣੇ ਆ ਵੇਖ ਲੋ ਨਾ ਸਾਰੇ ਔਰ ਕਿਉਂ ਨਹੀਂ ਹੈ ਪੋਲਿਟਿਸ਼ੀਅਨ ਬੋਲਦੇ ਕਿਉਂਕਿ ਇਹ ਆਂਦੇ ਨੇ ਤੂੰ ਉੱਤਰ ਫੇਰ ਅਸੀਂ ਇਹ ਕੰਮ ਕਰਾਵਾਂਗੇ ਇਹ ਕੰਮ ਸ਼ਰਿਆਂ ਮੋੜਿਆ ਸ਼ਰਿਆਂ ਮੈਨੂੰ ਦੱਸੋ ਅਪੌਇੰਟਮੈਂਟਾਂ ਦੇ ਪੈਸੇ ਦਿੱਤੇ ਜਾਂਦੇ ਨੇ ਕਾਹ ਇਹਨਾਂ ਲੋਕਾਂ ਨੂੰ ਖੁੱਲੀ ਛੁੱਟ ਮਿਲਦੀ ਘੜਾ ਦਿਓ ਬੁੰਦੀ ਚੱਕ ਦਿਓ ਫੱਟੇ ਜਿੰਨਾ ਚਿਹਰੇ ਡਰਾਉਣਗੇ ਲਈ ਪੁਲਿਸ ਵਾਲੇ ਇਹਨਾਂ ਤੋਂ ਡਰ ਕੇ ਪੈਸੇ ਕਿਵੇਂ ਦੇਣਗੇ ਲੋਕ ਇਹਨਾਂ ਨੂੰ ਹਾਂਜੀ ਵਰਨਾ ਇਹ ਕਰਦਾ ਹੁੰਦਾ ਕੋਈ ਦੱਸ ਭਗਵਾਨ ਭਾਈ ਇੱਕ ਨਾ ਮੈਂ ਛੋੜਾ ਹੁੰਦਾ ਗੱਲ ਸੁਣਦਾ ਹੁੰਦਾ ਸੀ ਪਰਿਵਾਰ ਤੋਂ ਆਪ ਦੇ ਮੰਨ ਲਓ ਸਵਾਲ ਪੁੱਛਿਆ ਸੀ ਇੱਕ ਵਾਰ ਵੀ ਜਦੋਂ ਕੋਈ ਮਿਲਟਰੀ ਵਾਲਾ ਮਰਦਾ ਤਾਂ ਦੇਸ਼ ਰੋਂਦਾ ਪਉਦਾ ਤੇ ਜੇ ਕੋਈ ਪੁਲਿਸੀਆ ਮਰੇ ਤਾਂ ਲੋਕ ਜਿਆਦਾਤਰ ਲੋਕ ਖੁਸ਼ ਹੁੰਦੇ ਕਿਉਂਕਿ ਸਾਡੇ ਮਲਾਜ਼ਮਾਂ ਦੇ ਵਿੱਚ ਪੁਲਸ ਮਨ ਦੇ ਕੁਝ ਕੁ ਬੰਦੇ ਅਜਿਹੇ ਆ ਵੇ ਜਿਹਨਾਂ ਨੇ ਦੇ ਆ ਲੋਕਾਂ ਨੂੰ ਜਿਹਨਾਂ ਦੇ ਟੈਕਸ ਦੀ ਤਨਖਾਹ ਲੈਂਦੇ ਇਹ ਟੈਕਸ ਦੇ ਪੈਸੇ ਜਣਖਾ ਜਾਂਦੇ ਤੁਹਾਨੂੰ ਜਿਹੜੇ ਕਹਿੰਦੇ ਸੀ ਆਪਾਂ ਸੇਵਾ ਕਰਾਂਗੇ ਉਹ ਜਦੋਂ ਇਹਨਾਂ ਦੇ ਕਤਲ ਕਰਦੇ ਰੋ ਮਾਰਦੇ ਸਟਾਰ ਵਿਧਾਨ ਦੇ ਲਈ ਤਾਂ ਮੈਨੂੰ ਇਹ ਗੱਲ ਹੁਣ ਸਮਝ ਆ ਗਈ ਵੀ ਪੁਲਿਸ ਵਾਲੇ ਮਰੇ ਤੇ ਕਿਉਂ ਨਹੀਂ ਰੋਂਦਾ ਕੋਈ ਤੇ ਮਿਲਟਰੀ ਇਹ ਕੋਈ ਜਵਾਨ ਮਰਦਾ ਤਾਂ ਰੋਂਦਾ ਕਿਉਂ ਆ ਪੂਰਾ ਦੇਸ਼ ਉਹ ਸ਼ੇਰਾ ਇਹਨਾਂ ਤੋਂ ਵੀ ਵੱਡਾ ਪੁਲਿਸ ਨੂੰ ਕੰਟਰੋਲ ਕੌਣ ਕਰਦਾ ਪੁਲਿਸ ਨੂੰ ਕੰਟਰੋਲ ਕੌਣ ਕਰਦਾ ਪੁਲਿਸ ਨੂੰ ਕੰਟਰੋਲ ਪੋਲਿਟਿਸ਼ਨ ਕਰਦੇ ਨੇ ਪੁਲਿਸ ਬਾਰੇ ਇਹ ਸਾਨੂੰ ਪ੍ਰਸ਼ਾਸਨ ਬਾਰੇ ਸੋਚਣਾ ਪਊਗਾ ਪੁਲਿਸ ਦੀਆਂ ਬਦਲੀਆਂ ਕੌਣ ਕਰਦਾ ਔਰ ਉਹਨਾਂ ਨੂੰ ਕੌਣ ਚੁੰਦਾ ਲੋਕ ਚੁੰਨਦੇ ਮੇਰੇ ਵਾਲੇ ਮਾਮਲੇ 'ਚ ਬਸ ਆਪੜ ਲਾਸਟ ਮੇਰੇ ਵਾਲੇ ਮਾਮਲੇ ਤੁਸੀਂ ਦੇਖੋ ਅਸੀਂ ਚੌਂਕੀ ਤੋਂ ਵਾਪਸ ਆ ਜਾਂਦੇ ਹਾਂ ਆਉਣ ਤੋਂ ਬਾਅਦ ਮੇਰੀ ਐਸਐਸਪੀ ਨਾਲ ਗੱਲ ਹੁੰਦੀ ਹੈ ਕੰਟਰੋਲ ਰੂਮ ਤੇ ਗੱਲ ਹੁੰਦੀ ਹੈ ਐਸਪੀਡੀ ਨਾਲ ਗੱਲ ਹੁੰਦੀ ਹੈ ਫਿਰ ਕਿੱਥੋਂ ਤਾਰਾਂ ਖੜਕਦੀਆਂ ਡੀਜੀਪੀ ਕਹਿੰਦਾ ਇਹਨਾਂ ਨੂੰ ਭਵੰਤ ਕਹਿੰਦਾ ਇਹਨਾਂ ਨੂੰ ਵੀ ਨਾਕਾ ਲਾਏ ਘੇਰ ਕੇ ਲਿਆਓ ਕੁੱਟ ਕੇ ਚੱਕਰੇ ਤੰਨੋਂ ਅੰਦਰ ਸਿੱਟੋ ਲਾ ਕੇ ਬੰਦ ਕਰੋ ਕੌ ਉਦੋਂ ਬਾਅਦ ਉਹ ਸਕੀਮ ਘਟ ਕੇ ਆਏ ਆ ਨਾ ਇਹ ਸਿੱਧੀ ਨਾਲ ਲਲਵਾਦ ਨਹੀਂ ਹੋਈ ਕਲੀਅਰ ਘਟ ਗੱਲ ਉਹਦਾ ਸਾਫ ਸਮਝ ਲੱਗਦੀ ਵੀ ਸਾਜ਼ਿਸ਼ ਹੋਈ ਉਦੋਂ ਬਾਅਦ ਤਰਚੀ ਗਈ ਹਰੀ ਕਹਾਣੀ ਵੀ ਮੋਰੇ ਨਾਕਾ ਲਵਾ ਦੋ ਘੇਰ ਲੋ ਲਿਆਓ ਚੱਕ ਕੇ ਇੱਕ ਨੇ ਆਗ ਦਿੰਦੇ ਆ ਕਿ ਅਸੀਂ ਪੁਲਿਸ ਦੇ ਗੱਲ ਪੁਲਿਸ ਦੀ ਹਿੰਦੀ ਪੋਲਿਟਿਸ਼ਨਾਂ ਨੂੰ ਕਿਉਂ ਕਹਿੰਦਾ ਕਿ ਸਾਡਾ ਸੰਵਿਧਾਨ ਹੈ ਦੁਨੀਆ ਦਾ ਇੱਕ ਸਿਸਟਮ ਹੈ ਇੱਕ ਸਿਵਲ ਅਥਾਰਟੀ ਨੂੰ ਫੋਰਸ ਦੇ ਉੱਤੇ ਬਾਇਆ ਜਾਂਦਾ ਹੈ ਕਿ ਫੋਰਸ ਜ਼ਿਆਤੀ ਨਾ ਕਰੇ ਸੋ ਮੇਨ ਰਿਸਪੌਂਸਿਬਲ ਕਿਤੇ ਵੀ ਕੋਈ ਪੁਲਿਸ ਧੱਕਾ ਕਰੇ ਤਾਂ ਸਮਝੋ ਸਰਕਾਰ ਹੈ ਕਿਉਂਕਿ ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਕੰਟਰੋਲ ਕਰਨਾ ਔਰ ਸੰਵਿਧਾਨ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਹੈ ਉਹਦਾ ਗਲਤ ਇਸਤੇਮਾਲ ਹੁੰਦਾ ਤਾਂ ਇਹਨਾਂ ਨੂੰ ਖੁੱਲੀਆਂ ਛੁੱਟਾ ਦਿੱਤੀਆਂ ਜਾਂਦੀਆਂ ਸੋ ਸਾਡੀ ਤੁਹਾਨੂੰ ਸਾਰਿਆਂ ਨੂੰ ਅਮੀਕ ਕੈਨੋ ਅਪੀਲ ਹੈ 13 ਤਰੀਕ ਨੂੰ 13 ਜੁਲਾਈ ਐਤਵਾਰ ਨੂੰ ਜਗ੍ਹਾ ਤੁਹਾਨੂੰ ਦੱਸਾਂਗੇ ਕਿਉਂਕਿ ਸਰਕਾਰ ਹੂਨੇ ਤੋਂ ਕੱਲ ਤੋਂ ਦੁਸ਼ਮਣ ਹੋ ਗਈ ਹੈ ਕਿ ਇਹਨਾਂ ਨੂੰ ਕਿਤੇ ਕਰਨ ਨਹੀਂ ਦੇਣਾ ਇਸ ਲਈ ਅਸੀਂ ਜਗਾ ਨਹੀਂ ਦੱਸ ਰਹੇ 2 ਔਰ 3 ਦਿਨਾਂ ਚ ਜਗਾ ਦੱਸਾਂਗੇ ਕਿਹੜੀ ਜਗਾ ਕਰ ਰਹੇ ਆਂ ਔਰ ਸਾਰੇ ਪੰਜਾਬ ਦੇ ਵਿਕਟਮ ਉੱਥੇ ਖੜੇ ਮਿਲ ਲੰਗੇ ਤੁਹਾਨੂੰ ਜੋ ਪੁਲਿਸ ਜਾਂ ਤਸ਼ੱਦਦ ਦਾ ਸ਼ਿਕਾਰ ਨੇ ਔਰ ਬਾਕੀ ਜਥੇ ਬੰਦੀਆਂ ਵੀ ਹਾਂਜੀ ਹਾਂ ਮੈਨੂੰ ਤਾਂ ਭਾਈ ਇਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਜਿਹੜੀ ਇਹ ਘਟਨਾ ਹੈਗੀ ਇਹ ਇੱਕ ਇਹਨਾਂ ਦੀ ਰਚੀ-ਮੀਚੀ ਖੇਡ ਸੀਗੀ ਜਿਹੜੇ ਪੁਲਿਸ ਮੁਲਾਜ਼ਮ ਇਹਨਾਂ ਦੇ ਮਗਰ ਲੱਗੇ ਉਹ ਪਿੱਛੋਂ ਲੱਗੇ ਹੋਏ ਨੇ ਹੋ ਸਕਦਾ ਵੀ ਤਪੇ ਤੋਂ ਵੀ ਪਿੱਛੇ ਲੱਗੇ ਹੋਣ ਹੋ ਸਕਦਾ ਹੈ ਇਹਨਾਂ ਦੇ ਕਿਤੇ ਵੱਡੇ ਲੀਡਰ ਨੇ ਲੱਖੇ ਬਾਈ ਦੀ ਸਪਾਰੀ ਦੇਣ ਲਈ ਕੋਸ਼ਿਸ਼ ਕੀਤੀ ਹੋਵੇ ਜਿਹੜਾ ਮੇਰਾ ਵਿਚਾਰ ਹੈ ਮੇਰਾ ਨਿੱਜੀ ਵਿਚਾਰ ਆ ਉਹਦਾ ਉਹ ਬੰਦੇ ਪਿੱਛੇ ਲੱਗੇ ਹੋਏ ਨੇ ਆ ਕੇ ਗੱਡੀ ਨਾਲ ਗੱਡੀ ਟਕਰਾਉਂਦੀ ਹੈ ਨਾਲ ਅੱਗੇ ਪਿੱਛੇ ਕਰਦੇ ਨੇ ਫਿਰ ਉਹ ਦੁਬਾਰਾ ਠਾਣੇ ਜਾਂਦੇ ਨੇ ਹੋ ਸਕਦਾ ਜਿਹੜੇ ਸਿਵਲ ਦੇ ਵਿੱਚ ਬੰਦੇ ਸੀ ਉਹਨਾਂ ਕੋਲੇ ਕੋਈ ਨਜਾਇਜ਼ ਅਸਲਾ ਵੀ ਹੋਵੇ ਮਾਰਨ ਦੀ ਕੋਸ਼ਿਸ਼ ਕਰਦੇ ਹੋਣ ਤੇ ਨਾਲ ਸਾਡੇ ਬਾਈ ਦੇ ਗਨਮੈਨ ਹੋਣ ਕਰਕੇ ਇਸ ਕਰਕੇ ਵੀ ਬਚਤ ਰਹਿ ਗਈ ਹੋਵੇ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਇਹ ਸਾਰਾ ਕੰਮ ਚੌਕੀ ਦੇ ਵਿੱਚ ਚਲਾ ਗਿਆ ਤਾਂ ਫਿਰ ਚੌਕੀ ਇੰਚਾਰਜ ਤੇ ਜਿਹੜਾ ਡੀਐਸਪੀ ਸੀ ਉਹਦੇ ਕੰਨਾਂ ਦੇ ਵਿੱਚ ਧਿਆਨ ਚਾਈ ਹੋਊਗੀ ਗੱਲ ਵੀ ਭਾਈ ਗੱਲ ਤਾਂ ਇਹ ਹੋ ਗਈ ਵੀ ਇਥੋਂ ਤੱਕ ਵੀ ਇਹ ਚਲੇ ਗਏ ਫਿਰ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਤਾਂ ਅਜੇ ਬਣਾ ਬਣਾਏ ਚ ਸ਼ਿਕਾਰ ਦੀ ਸਾਡੇ ਹੱਥੋਂ ਕੜਤਾ ਤੁਸੀਂ ਗਾਹਾਂ ਵਾਲੀ ਪ੍ਰੋਸੈਸ ਤੋਂ ਸ਼ੁਰੂ ਕਰੋ ਗਾਹਾਂ ਜਾ ਕੇ ਨਾਕਾ ਲਾਓ ਨਾਕਾ ਨਾ ਕਰਦੇ ਆਏ ਨੇ ਇਹ ਆਪਾਂ ਨੂੰ ਸ਼ਰਿਆਨ ਪਤਾ ਹੈਗਾ ਆਓ ਜੀ ਆਪਾਂ ਆਹ ਟੈਕਨੀਕ ਗੱਲ ਗੱਲ ਇਲ ਸਾਹਿਬ ਵਕੀਲ ਸਾਹਿਬ ਦੱਸ ਦਿਓ ਆ ਫੜ ਲਓ ਕੀ ਇੱਕ ਤੁਹਾਨੂੰ ਗੱਲ ਦੱਸਦੀ ਹੈ ਕਿ ਕੀ ਹੋਇਆ ਤੇ ਕੀ ਅਸੀਂ ਕਰਨ ਜਾ ਰਹੇ ਹਾਂ ਟੈਕਨੀਕਲੀ ਲੱਖੇ ਵਾਲੇ ਕੇਸ ਬਸ ਉਹ ਦੱਸ ਦਿਓ ਫਿਰ ਕਾਲਾ ਆਪਣੀ ਜਮੈਂ ਗੱਲ ਹੋਈ ਸੀ ਕਿ ਕੀ ਅਜੀਜ਼ ਜ਼ੀਰੋ ਫਾਇਰ ਰੱਖ ਰਿਹਾ ਸੀ ਪਰ ਕਾਲ ਰੁੱਕਾ ਵੀ ਭੇਜਿਆ ਗਿਆ ਸੀ ਆ ਤੇ ਰੁੱਕੇ ਦੇ ਉੱਤੇ ਹੋਕਰ ਨੇ ਅਜੋਣੇ ਇੱਕ ਉਹ ਸਾਰੇ ਸਰ ਬਿਲਕੁਲ ਕਿ ਇਹ ਤਾਂ ਇੱਕ ਗੱਲ ਆ ਦੀ ਹੈ ਜਿਹੜਾ ਡੱਟ ਕਿ ਜੇ ਲਖ ਸਿੰਘ ਜਦ ਕੋਈ ਪਾਉਂਦੀ ਹੈ ਐਫ ਆਈ ਆਰ ਦਾ ਕੋਈ ਕਿਸ ਕਰਾ ਜਦ ਜਪਤ ਨੂੰ ਕਾਗਜ਼ੇ ਅਜ਼ੀ ਕਰ ਡੀਜੀਪੀ ਪੰਜਾਬ ਅਸਰ ਬਚਾਈ ਹੋਈ ਇਤਿਹਾਸਿਕ ਗੁਰਪ੍ਰੀਤ ਜੀ ਤੁਹਾਡੀ ਤੁਹਾਡੀ ਜਿਹੜੀ ਤੁਹਾਡੇ ਨਾਲ ਜ਼ਿੰਦਗੀਆਂ ਏਸੀਆਪ ਦੇ ਵਿੱਚ ਲਖਾਵਾਂਗੇ ਤੁਹਾਡੇ ਜਿਹੜਾ ਤੁਸੀਂ ਤਸ਼ਦਤ ਕੀਤਾ ਕਿਉਂਕਿ ਤੁਹਾਨੂੰ ਏਸੀਆ ਦਾ ਸ਼ਾਇਦ ਨਹੀਂ ਪਤਾ ਹੋਣਾ ਤੁਹਾਨੂੰ ਇਹ ਜਿੰਨੇ ਪ੍ਰੈਜ਼ੀਡੈਂਟ ਇਹਨਾਂ ਨੂੰ ਮੈਡਲ ਮਿਲਦੇ ਨੇ ਕਿ ਉਹ ਜਦੋਂ ਤੁਸੀਂ ਪੈਸੋਂ ਨੂੰ ਇੱਕ ਆਧਾਰ ਦਿੰਦਾ ਪਰਫਾਰਮੈਂਸ ਉਮਰਾਂ ਨੰਗਲ ਦੀ ਗੁਰਨਾਮ ਸਿੰਘ ਪੰਡਾਲਾ ਦਾ ਉਹਨੂੰ ਇੱਕ ਮੈਡਲ ਮਿਲਦਾ ਹੈਗਾ ਪਰਫਾਰਮੈਂਸ ਉਮਰਾਂ ਨੰਗਲ ਨੂੰ ਕੀ ਜੀ ਇਹਨੇ ਗੁਰਨਾਮ ਸਿੰਘ ਬਡਾਲਾ ਨੂੰ ਜੀ ਮਾਰ ਦਿੱਤਾ ਹੈਗਾ ਔਰ ਇਹਨੂੰ ਪ੍ਰੈਜ਼ੀਡੈਂਟ ਮੈਡਲ ਵਾਸਤੇ ਰਿਕਮੈਂਡ ਕੀਤਾ ਜਾਂਦਾ ਹੈ ਥੋੜੇ ਸਾਲਾਂ ਬਾਅਦ ਗੁਰਰਾਜ ਸਿੰਘ ਬਣਾਲਾ ਜਿਹੜੇ ਅੱਜਕੱਲ ਦੰਦ ਦੇ ਟਕਸਾਲ ਦਾ ਨਾਲ ਲਿਓ ਵਾਪਸ ਆਉਂਦੇ ਨੇ ਉਹ ਕਹਿੰਦੇ ਜੀ ਮੈਂ ਤਾਂ ਜਿੰਦਾ ਹੈਗਾ ਫਿਰ ਮਰਨ ਵਾਲਾ ਕੌਣ ਸੀ ਆ ਇੱਕ ਮੈਂ ਇੱਕ ਧਾਰਨ ਦਿਨਾਗਾ ਤੁਹਾਨੂੰ ਉਹ ਇੱਕ ਪਰਿਵਾਰ ਸੀ ਆ ਉਹ ਮਾਰਜੋ ਹਾਈ ਕੋਰਟ ਦੇ ਵਿੱਚ ਕੇਸ ਆ ਕਿਉਂ ਤੁਸੀਂ ਜਿੰਨੇ ਚਾਹੁੰਦੇ ਅਨਨਕ ਕੀ ਹੋਰ ਜਿਆਦੇ ਜਿਵੇਂ ਲੱਖਾਂ ਸੰਧਾਨਾ ਦੱਸ ਰਹੇ ਸੀ ਇਹ ਕਿ ਉਹ ਬੜਾ ਨਾਜ਼ ਕਰ ਰਹੇ ਸੀਗੇ ਕਿ ਅਸੀਂ ਪੋਸ ਮੁਕਾਬਲੇ ਐਂ ਕਰ ਦਿੰਨੇ ਆਂਗੇ ਜਿਹੜੇ ਤੁਹਾਡੇ ਵੱਡੇ ਬਜ਼ੁਰਗ ਕਹਣਾ ਜਿਹੜੇ ਤੁਸੀਂ ਮਾਨ ਕਰਦੇ ਹੋਗੇ ਵੀ ਇੱਥੇ ਇੱਥੇ ਛਾਤੀ ਤੇ ਲਾ ਕੇ ਪ੍ਰੈਜ਼ੈਂਟ ਮਰ ਅਸੀਂ ਜੀ ਆਰਟੀ ਵਿੱਚ ਇੱਕ ਇੱਕ ਦੀ ਫਾਈਲ ਛੱਡੋ ਤੁਹਾਨੂੰ ਕੋਈ ਮਾਰ ਨਹੀਂ ਕਰ ਰਿਹਾ ਇਹ ਮੈਡੀਕਲ ਰਿਪੋਰਟ ਮੈਡੀਕਲ ਰਿਪੋਰਟ ਸਾਨੂੰ ਬਹੁਤ ਦੇਰ ਆਇਆ ਉਸ ਤੋਂ ਬਾਅਦ ਉਹ ਮੈਂ ਕਮਰੇ ਉਹ ਮੈਡੀਕਲ ਦੀ ਰਿਪੋਰਟ ਚਾਚਾ ਜੀ ਹੁਣ ਇਹ ਸਾਨੂੰ ਉਹਨਾਂ ਨੂੰ